ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜਕੱਲ੍ਹ ਹਰ ਕੋਈ ਜੀਵਨ ਵਿੱਚ ਨਾ ਖੁਸ਼ੀ ਤੇ ਸ਼ਾਂਤੀ ਲੱਭ ਰਿਹਾ ਹੈ।
ਹਾਂਜੀ।
ਪਰ ਹੁੰਦਾ ਕੀ ਹੈ ਕਿ ਅਸੀਂ ਬਾਹਰ ਦੀਆਂ ਚੀਜ਼ਾਂ 'ਚ ਹੀ ਉਲਝੇ ਰਹਿੰਦੇ ਹਾਂ।
ਹਾਂਜੀ, ਇਹ ਤਾਂ ਆਮ ਗੱਲ ਹੈ।
ਸੋ ਅੱਜ ਅਸੀਂ ਕੁਝ ਅਜਿਹੇ ਗੁਰੂ ਦੇ ਸ਼ਬਦਾਂ ਤੇ ਗੱਲ ਕਰਾਂਗੇ ਜੋ ਸਾਨੂੰ ਸਾਡੀ ਅੰਦਰੂਨੀ ਹਾਲਤ, ਸਾਡੇ ਆਤਮਿਕ ਸਫ਼ਰ ਬਾਰੇ ਮਤਲਬ ਬੜੀ ਡੂੰਘੀ ਸੇਧ ਦਿੰਦੇ ਨੇ।
ਬਿਲਕੁਲ ਜੀ। ਅੱਜ ਸਾਡੇ ਕੋਲ ਨਾ ਗੁਰੂ ਗ੍ਰੰਥ ਸਾਹਿਬ ਵਿੱਚੋਂ ਵਾਰ ਮਲਾਰ ਕੀ ਮਹੱਲਾ ਪਹਿਲੇ ਦੀ ਚੌਥੀ ਵਾਰ ਦੀ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ, ਹਨਾ?
ਹਾਂਜੀ, ਜਿਸ ਨੂੰ ਬਰਸਾਤ ਨਾਲ ਜੋੜਦੇ ਨੇ।
ਹਾਂਜੀ, ਇਸ ਦੇ ਅਧਿਆਤਮਿਕ ਅਰਥ ਉਹ ਬਹੁਤ ਗਹਿਰੇ ਨੇ ਤੇ ਇਸ ਵਾਰ ਦੇ ਅਸੀਂ guru angad ਸਾਹਿਬ ਜੀ ਦੇ ਦੋ ਸ਼ਲੋਕ ਤੇ guru nanak ਸਾਹਿਬ ਜੀ ਦੀ ਇੱਕ ਪੌੜੀ ਦੀ ਵਿਚਾਰ ਕਰਨੀ ਹੈ।
ਤੇ ਸਾਡਾ ਮਕਸਦ ਕੀ ਹੈ? ਇਹਨਾਂ ਬਾਣੀ ਦੇ ਅੰਸ਼ਾਂ ਦੀ ਰੋਸ਼ਨੀ ਵਿੱਚ ਅਸੀਂ ਇਹ ਸਮਝਣਾ ਚਾਹੁੰਦੇ ਹਾਂ ਕਿ ਪ੍ਰਭੂ ਨਾਲ ਜੁੜਨ ਜਾਂ ਕਹਿ ਲਓ ਵਿਛੜਨ ਦੇ ਸਾਡੇ ਅੰਦਰਲੇ ਅਨੁਭਵ ਕਿਹੋ ਜਿਹੇ ਹੁੰਦੇ ਨੇ।
ਤੇ ਇਹ ਜਿਹੜੀ ਜੀਵਨ ਦੀ ਖੇਡ ਹੈ, ਇਹ ਅਸਲ ਵਿੱਚ ਹੈ ਕੀ ਚੀਜ਼?
ਇਸ ਵਾਰ ਦੀ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਸਾਵਣ ਦੇ ਮਹੀਨੇ ਦੀ ਕੀ ਮਹਾਨਤਾ ਹੈ। ਹਿੰਦੁਸਤਾਨ ਵਿੱਚ ਸਾਵਣ ਦਾ ਮਹੀਨੇ 'ਚ ਪਿਆਰ, ਸ਼ਰਧਾ ਤੇ ਵਿਸ਼ਵਾਸ ਦੀ ਮਹੱਤਤਾ ਨੂੰ ਉਜਾਗਰ ਕੀਤਾ ਜਾਂਦਾ ਹੈ।
ਖਾਸ ਕਰਕੇ ਪਤੀ ਤੇ ਇਸਤਰੀ ਦੇ ਰਿਸ਼ਤੇ ਲਈ। ਪਰਮਾਤਮਾ ਨੂੰ ਪਤੀ ਤੇ ਜੀਵਾਂ ਨੂੰ ਜੀਵ ਇਸਤਰੀ ਮੰਨਦੇ ਹੋਏ ਗੁਰੂ ਸਾਹਿਬ ਇਸੇ ਪਵਿੱਤਰ ਪਿਆਰ ਤੇ ਰਿਸ਼ਤੇ ਨੂੰ ਨਾਮ ਰੂਪੀ ਪਿਆਰ ਨਾਲ ਜੋੜਦੇ ਹਨ। ਆਪਣੇ ਗੁਰਮੁਖ ਮਿੱਤਰਾਂ ਨੂੰ ਸਖੀ ਸੰਬੋਧਨ ਕਰਕੇ ਇਸ ਪਾਵਨ ਸ਼ਬਦ ਨੂੰ ਅੱਗੇ ਰੱਖ ਰਹੇ ਹਨ।
ਚਲੋ ਸ਼ੁਰੂ ਕਰਦੇ ਹਾਂ ਪਹਿਲੇ ਸ਼ਲੋਕ ਤੋਂ। ਸਾਵਣ ਆਇਆ ਹੇ ਸਖੀ, ਕੰਤੈ ਚਿੱਤ ਕਰੇਹੂ।
ਮਤਲਬ ਸਾਵਨ ਆ ਗਿਆ ਤੇ ਸਖੀਆਂ ਨੂੰ ਯਾਨੀ ਜੀਵ ਇਸਤਰੀਆਂ ਨੂੰ ਆਪਣੇ ਕੰਤ ਪ੍ਰਭੂ ਨੂੰ ਯਾਦ ਕਰਨ ਲਈ ਕਿਹਾ ਜਾ ਰਿਹਾ ਹੈ।
ਹਾਂਜੀ।
ਪਰ ਇਸੇ ਸ਼ਲੋਕ ਵਿੱਚ ਨਾ ਇੱਕ ਬਹੁਤ ਜ਼ਰੂਰੀ ਗੱਲ ਵੀ ਕਹੀ ਗਈ ਹੈ ਉਹਨਾਂ ਜੀਵ ਇਸਤਰੀਆਂ ਬਾਰੇ ਜਿਨ੍ਹਾਂ ਦਾ ਪਿਆਰ, ਜਿਨ੍ਹਾਂ ਦਾ ਮਤਲਬ ਲਗਾਓ ਉਹ ਪ੍ਰਭੂ ਵੱਲ ਨਹੀਂ ਹੈ।
ਅੱਛਾ।
ਹਾਂ, ਕਿਸੇ ਹੋਰ ਪਾਸੇ ਹੈ। ਜਿਨ ਅਵਰੀ ਲਾਗਾ ਨੇਹੂ। ਤੇ ਗੁਰੂ ਸਾਹਿਬ ਕੀ ਕਹਿੰਦੇ ਨੇ ਕਿ ਅਜਿਹੀਆਂ ਜੀਵ ਇਸਤਰੀਆਂ ਜਿਨ੍ਹਾਂ ਨੂੰ ਦੁਹਾਗਣ ਕਿਹਾ ਹੈ, ਉਹ ਫਿਰ ਝੂਰਦੀਆਂ ਨੇ, ਦੁਖੀ ਹੁੰਦੀਆਂ ਨੇ। ਨਾਨਕ ਝੂਰ ਮਰਹਿ ਦੁਹਾਗਣੀ।
ਹਾਂ, ਜਿਨ ਅਵਰੀ ਲਾਗਾ ਨੇਹੂ, ਇਹ ਭਾਗਾਂ ਤੋਂ ਸੱਖਣੀ ਅਵਸਥਾ ਹੈ, ਮਤਲਬ ਦੁੱਖ ਵਾਲੀ।
ਇਹ ਤਾਂ ਬੜੀ ਸਿੱਧੀ ਜਿਹੀ ਤੇ ਕਹਿਮੋ ਸਖਤ ਚੇਤਾਵਨੀ ਹੈ। ਮਤਲਬ ਸਿਰਫ ਬਾਹਰੋਂ ਤਿਆਗ ਕਰਨਾ ਕਾਫੀ ਨਹੀਂ, ਅੰਦਰੋਂ ਮਨ ਕਿੱਥੇ ਜੁੜਿਆ ਉਹੀ ਅਸਲ ਫਰਕ ਪਾਉਂਦਾ ਹੈ।
ਬਿਲਕੁਲ, ਅਸਲ ਗੱਲ ਧਿਆਨ ਦੀ ਹੈ, ਲਗਾਓ ਦੀ ਹੈ। ਜੇ ਲਗਾਓ ਹੀ ਗਲਤ ਪਾਸੇ ਹੈ ਤਾਂ ਬਾਹਰ ਭਾਵੇਂ ਮੀਂਹ ਪੈਂਦਾ ਹੋਵੇ, ਸਾਵਣ ਹੋਵੇ, ਅੰਦਰ ਤਾਂ ਸੋਕਾ ਹੀ ਰਹੇਗਾ, ਦੁੱਖ ਹੀ ਰਹੇਗਾ। ਇਸ ਲਈ ਗੱਲ ਸਿਰਫ ਮਾਇਆ ਛੱਡਣ ਦੀ ਨਹੀਂ, ਗੱਲ ਹੈ ਅੰਦਰੂਨੀ ਲਗਾਵ ਦੀ ਦਿਸ਼ਾ ਬਦਲਣ ਦੀ।
ਪਰ ਦੂਜੇ ਪਾਸੇ ਗੁਰੂ ਸਾਹਿਬ ਇੱਕ ਬਿਲਕੁਲ ਵੱਖਰੀ, ਇੱਕ ਸੋਹਣੀ ਤਸਵੀਰ ਵੀ ਦਿਖਾਉਂਦੇ ਨੇ, ਹਨਾ, ਅਗਲੇ ਸ਼ਲੋਕ ਵਿੱਚ।
ਹਾਂਜੀ, ਦੂਜਾ ਸ਼ਲੋਕ ਸੁਹਾਗਣ ਦੀ ਗੱਲ ਕਰਦਾ ਹੈ। ਉਹ ਭਾਗਾਂ ਵਾਲੀ ਜੀਵ ਇਸਤਰੀ ਜਿਸ ਦਾ ਪਿਆਰ ਆਪਣੇ ਪ੍ਰਭੂ ਪਤੀ ਨਾਲ ਹੈ। Saavan Aaya Hey Sakhi, ਜਲਹਰ ਬਰਸਣ ਹਾਰ।
ਇੱਥੇ ਵੀ ਸਾਵਣ ਆਇਆ?
ਹਾਂ, ਸਾਵਣ ਇੱਥੇ ਵੀ ਹੈ, ਪਰ ਇੱਥੇ ਜਲਹਰ ਮਤਲਬ ਬੱਦਲ ਦਾ ਵਰਸਣਾ। ਉਹਦਾ ਇੱਕ ਰੂਹਾਨੀ ਅਰਥ ਹੈ। ਇਹ ਗੁਰੂ ਰੂਪੀ ਬੱਦਲ ਹੈ ਜਿਹੜਾ ਨਾਮ ਅੰਮ੍ਰਿਤ ਦੀ ਵਰਖਾ ਕਰ ਰਿਹਾ ਹੈ।
ਅੱਛਾ, ਤੇ ਇਸ ਦਾ ਨਤੀਜਾ ਫਿਰ ਕੀ ਹੁੰਦਾ? ਅੰਦਰ ਖੇੜਾ ਆਉਂਦਾ ਹੈ?
ਜੀ ਬਿਲਕੁਲ। ਨਾਨਕ ਸੁਖ ਸਵਣ ਸੁਹਾਗਣੀ, ਜਿਣ ਸਾਹ ਨਾਲ ਪਿਆਰ। ਜਿਨ੍ਹਾਂ ਦਾ ਪਿਆਰ ਆਪਣੇ ਸਾਹ ਆਪਣੇ ਪ੍ਰਭੂ ਨਾਲ ਹੈ, ਉਹ ਸੁਖੀ ਨੇ। ਉਹਨਾਂ ਦਾ ਜੀਵਨ ਅੰਦਰੋਂ ਹਰਿਆ ਭਰਿਆ ਤੇ ਸੋਹਣਾ ਹੈ।
ਮਤਲਬ ਸਿਰਫ ਖੁਸ਼ੀ ਨਹੀਂ, ਇੱਕ ਭਰਪੂਰਤਾ ਜੀ, ਸ਼ਾਂਤੀ ਜੀ।
ਹਾਂ ਬਿਲਕੁਲ, ਇੱਕ ਅੰਦਰੂਨੀ ਭਰਪੂਰਤਾ ਤੇ ਸਕੂਨ। ਇਹ ਜਿਹੜਾ ਸਾਡੇ ਸੱਭਿਆਚਾਰ ਵਿੱਚ ਸਾਵਣ ਦਾ ਰੋਮਾਂਸ ਹੈ, ਉਡੀਕ ਹੈ, ਉਸ ਨੂੰ ਇੱਕ ਬਹੁਤ ਉੱਚਾ ਆਤਮਿਕ ਅਰਥ ਦੇ ਦਿੱਤਾ ਗੁਰੂ ਸਾਹਿਬ ਨੇ।
ਇਹ ਤਾਂ ਹੋ ਗਈਆਂ ਦੋ ਅੰਦਰੂਨੀ ਅਵਸਥਾਵਾਂ ਦੀ ਗੱਲ ਸ਼ਲੋਕਾਂ ਵਿੱਚ। ਹੁਣ ਜਦੋਂ ਅਸੀਂ ਪੌੜੀ ਵੱਲ ਵਧਦੇ ਹਾਂ ਤਾਂ ਉੱਥੇ guru nanak ਸਾਹਿਬ ਇੱਕ ਹੋਰ ਹੀ ਕਮਾਲ ਦਾ ਨਜ਼ਾਰਾ ਦਿਖਾਉਂਦੇ ਨੇ ਸੰਸਾਰ ਨੂੰ।
ਇੱਕ ਅਖਾੜੇ ਵਾਂਗ ਦੇਖਣਾ।
ਹਾਂ, ਇਹ ਬਹੁਤ ਬਹੁਤ ਹੀ ਦਿਲਚਸਪ ਰੂਪਕ ਹੈ। ਆਪੇ ਛਿੰਝ ਪਵਾਏ ਮਲਾਖਾੜਾ ਰਚਿਆ। ਮਤਲਬ ਪਰਮਾਤਮਾ ਨੇ ਆਪ ਹੀ ਇਹ ਕੁਸ਼ਤੀ ਦਾ ਅਖਾੜਾ, ਇਹ ਜੀਵਨ ਰੂਪੀ ਮਲਾਖਾੜਾ ਬਣਾਇਆ, ਜਿੱਥੇ ਸਾਰੇ ਜੀਵ ਘੁਲ ਰਹੇ ਨੇ, ਜ਼ੋਰ ਅਜ਼ਮਾਈ ਕਰ ਰਹੇ ਨੇ।
ਤੇ ਇਸ ਅਖਾੜੇ ਵਿੱਚ ਫਿਰ ਦੋ ਤਰ੍ਹਾਂ ਦੇ ਪਹਿਲਵਾਨ ਨੇ।
ਹਾਂ ਜੀ, ਕਹਿ ਸਕਦੇ ਹੋ ਦੋ ਤਰ੍ਹਾਂ ਦੇ ਲੋਕ ਸਾਫ਼ ਦਿਸਦੇ ਨੇ।
ਗੁਰਮੁਖ ਤੇ ਮਨਮੁਖ।
ਬਿਲਕੁਲ। ਇੱਕ ਪਾਸੇ ਨੇ ਗੁਰਮੁਖ, ਉਹ ਜਿਹੜੇ ਗੁਰੂ ਦੀ ਸਿੱਖਿਆ ਤੇ ਚੱਲਦੇ ਨੇ, ਉਹ ਇਸ ਜੀਵਨ ਦੇ ਅਖਾੜੇ 'ਚ ਕਹਿ ਲਓ ਸਫਲ ਹੁੰਦੇ ਨੇ, ਚੜ੍ਹਦੀ ਕਲਾ 'ਚ ਰਹਿੰਦੇ ਨੇ, ਗੁਰਮੁਖ ਮੱਚਿਆ।
ਤੇ ਦੂਜੇ ਪਾਸੇ ਨੇ ਮਨਮੁਖ, ਜਿਹੜੇ ਆਪਣੇ ਮਨ ਦੇ ਪਿੱਛੇ ਲੱਗ ਕੇ ਤੁਰਦੇ ਨੇ। ਉਹ ਕਿਉਂਕਿ ਅੰਦਰੋਂ ਕੱਚੇ ਨੇ, ਮੂਰਖ ਨੇ, ਇਸ ਲਈ ਇਸ ਖੋਲ ਵਿੱਚ ਉਹ ਹਾਰ ਜਾਂਦੇ ਨੇ, ਪਿਛਾੜ ਦਿੱਤੇ ਜਾਂਦੇ ਨੇ। ਮਨਮੁਖ ਮਾਰੇ ਪਿਛਾੜ, ਮੂਰਖ ਕੱਚਿਆ।
ਇਹ ਮਲਾਖਾੜਾ ਵਾਲੀ ਗੱਲ ਤਾਂ ਸੱਚੀ ਸੋਚਣ ਲਾਉਂਦੀ ਹੈ ਕਿ ਕੀ ਸਾਡੀਆਂ ਰੋਜ਼ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ, ਕਦੀ ਸਫਲਤਾ, ਕਦੀ ਅਸਫਲਤਾ, ਕੀ ਇਹ ਸਭ ਇਸੇ ਵੱਡੀ ਖੇਡ ਦਾ ਹਿੱਸਾ ਨੇ? ਤੇ ਫਿਰ ਇਹ ਕਹਿਣਾ ਕਿ ਆਪ ਭਿੜੈ ਮਾਰੇ ਆਪ ਕਾਰਜ ਰਚਿਆ, ਮਤਲਬ ਉਹ ਪ੍ਰਮਾਤਮਾ ਆਪ ਹੀ ਭਿੜਾ ਰਿਹਾ ਹੈ, ਆਪ ਹੀ ਮਾਰ ਰਿਹਾ ਤੇ ਆਪ ਹੀ ਸਾਰਾ ਕੰਮ ਰਚ ਰਿਹਾ। ਇਹ ਤਾਂ ਬਹੁਤ ਡੂੰਘੀ ਗੱਲ ਹੋ ਗਈ।
ਯਕੀਨਨ ਬਹੁਤ ਡੂੰਘੀ ਗੱਲ ਹੈ। ਤੇ ਇਹ ਸਮਝਣਾ ਕਿ ਸਭ ਕੁਝ ਉਸ ਇੱਕ ਦੀ ਰਚਨਾ ਹੈ, ਉਸੇ ਦੇ ਹੁਕਮ ਵਿੱਚ ਹੋ ਰਿਹਾ ਹੈ, ਇਹ ਸਮਝ ਆ ਜਾਏ ਤਾਂ ਬਹੁਤ ਵੱਡੀ ਤਬਦੀਲੀ ਆ ਸਕਦੀ ਹੈ।
ਤੇ ਇਹ ਸਮਝ ਆਉਂਦੀ ਹੈ ਗੁਰਮੁਖਾਂ ਨੂੰ। ਸਭਨਾ ਖਸਮ ਏਕ ਹੈ ਗੁਰਮੁਖ ਜਾਣੀਏ।
ਅੱਛਾ।
ਉਹ ਹੀ ਜਾਣ ਜਾਂਦੇ ਨੇ ਕਿ ਸਭ ਦਾ ਮਾਲਕ ਇੱਕੋ ਹੈ ਤੇ ਉਸੇ ਦਾ ਹੁਕਮ ਸਭ ਦੇ ਮੱਥੇ ਤੇ ਲਿਖਿਆ ਹੋਇਆ ਹੈ, ਭਾਵੇਂ ਉਹ ਹੁਕਮ ਬਿਨਾਂ ਕਲਮ ਦਵਾਤ ਦੇ ਲਿਖਿਆ ਜਾਂਦਾ ਹੈ। ਹੁਕਮੀ ਲਿਖੈ ਸਿਰ ਲੇਖ, ਵਿਣ ਕਲਮ ਮਸਮਾਣੀਏ।
ਤਾਂ ਫਿਰ ਇਹ ਗਿਆਨ, ਇਹ ਸਮਝ, ਇਹ ਮਿਲਦੀ ਕਿਵੇਂ ਹੈ? ਜੇ ਸਭ ਕੁਝ ਉਸ ਦੀ ਖੇਡ ਹੀ ਹੈ ਤਾਂ ਸਾਡੀ ਕੋਸ਼ਿਸ਼ ਦਾ ਕੀ ਮਤਲਬ ਰਹਿ ਜਾਂਦਾ ਹੈ?
ਦੇਖੋ, gurbani ਇਸ ਦਾ ਰਾਹ ਵੀ ਦੱਸਦੀ ਹੈ। ਇਹ ਸਮਝ ਆਉਂਦੀ ਹੈ ਸਤ ਸੰਗਤ ਮਿਲਾਪ ਨਾਲ।
ਸਤ ਸੰਗਤ ਮੇਲਾਪ ਜਿੱਥੈ ਹਰ ਗੁਣ ਸਦਾ ਵਖਾਣੀਏ। ਐਸੀ ਸੰਗਤ ਜਿੱਥੇ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਹੁੰਦੀ ਹੈ, ਜਿੱਥੇ ਹਰ ਗੁਣ ਸਦਾ ਵਖਾਣੀਏ ਅਤੇ ਗੁਰੂ ਦੇ ਸੱਚੇ ਸ਼ਬਦ ਨੂੰ ਕਮਾਉਣ ਨਾਲ, ਉਸ ਨੂੰ ਜੀਵਨ 'ਚ ਧਾਰਨ ਨਾਲ, ਉਸ ਨੂੰ ਸਲਾਹੁਣ ਨਾਲ ਹੀ ਅਸਲ ਸੱਚ ਦੀ ਪਛਾਣ ਹੁੰਦੀ ਹੈ। ਨਾਨਕ ਸੱਚਾ ਸ਼ਬਦ ਸਲਾਹ ਸੱਚ ਪਛਾਣੀਏ।
ਤਾਂ ਮੋਟੀ ਜਿਹੀ ਗੱਲ ਕੀ ਨਿਕਲੀ?
ਸੋ ਮੁੱਖ ਨੁਕਤੇ ਦੇਖੀਏ ਤਾਂ ਪਹਿਲਾ, ਅੰਦਰੂਨੀ ਲਗਾਓ। ਸਾਡਾ ਧਿਆਨ ਕਿੱਧਰ ਹੈ, ਇਹੀ ਸੁੱਖ ਦੁੱਖ ਦਾ ਕਾਰਨ ਹੈ। ਦੂਜਾ, ਇਹ ਸੰਸਾਰ ਇੱਕ ਵੱਡਾ ਅਖਾੜਾ ਹੈ ਜਿਸ ਨੂੰ ਪ੍ਰਭੂ ਨੇ ਆਪ ਰਚਿਆ। ਤੀਜਾ, ਗੁਰਮੁਖ ਉਸ ਦੇ ਹੁਕਮ ਨੂੰ ਸਮਝ ਕੇ ਜਿੱਤਦੇ ਨੇ। ਹੁਣ ਜਿੱਤ ਦਾ ਮਤਲਬ ਇੱਥੇ ਹੰਕਾਰ ਦੀ ਹਾਰ ਹੈ ਅਸਲ ਵਿੱਚ, ਤੇ ਮਨਮੁਖ ਆਪਣੇ ਮਨ ਪਿੱਛੇ ਲੱਗ ਕੇ ਹਾਰਦੇ ਨੇ। ਚੌਥਾ, ਸਭ ਵਿੱਚ ਇੱਕੋ ਪ੍ਰਭੂ ਦੀ ਜੋਤ ਹੈ। ਤੇ ਪੰਜਵਾਂ, ਇਹ ਸਭ ਦੀ ਸੋਝੀ ਸਤ ਸੰਗਤ ਤੇ ਗੁਰੂ ਸ਼ਬਦ ਰਾਹੀਂ ਮਿਲਦੀ ਹੈ।
ਵਾਹ, ਇਸ ਸਾਰੇ ਵਿਚਾਰ ਤੋਂ ਨਾ ਇੱਕ ਸਵਾਲ ਮੇਰੇ ਮਨ ਵਿੱਚ ਘੁੰਮ ਰਿਹਾ ਹੈ।
ਹਾਂਜੀ, ਪੁੱਛੋ।
ਨਹੀਂ, ਮਤਲਬ ਇੱਕ ਸੋਚ ਹੈ।
ਹਾਂ ਹਾਂ, ਦੱਸੋ।
ਉਹ ਸ਼ਾਇਦ ਇਹੀ ਹੋਵੇਗਾ ਕਿ ਜੇ ਇਹ ਸੰਸਾਰ ਇੱਕ ਅਖਾੜਾ ਹੈ ਤੇ ਸਾਰੀ ਖੇਡ ਉਸ ਪਰਮਾਤਮਾ ਦੀ ਹੀ ਰਚੀ ਹੋਈ ਹੈ, ਜਿੱਥੇ ਉਹ ਆਪੇ ਹੀ ਖਿਡਾਰੀ ਵੀ ਹੈ ਤੇ ਖੇਡ ਵੀ।
ਹਾਂ।
ਹੈ ਨਾ?
ਹਾਂ।
ਤਾਂ ਫਿਰ ਗੁਰਮੁਖ ਜਾਂ ਮਨਮੁਖ, ਇਹਨਾਂ ਲੇਬਲਸ ਤੋਂ ਥੋੜਾ ਪਰੇ ਹੋ ਕੇ ਸੋਚੀਏ ਤਾਂ ਇੱਕ ਆਮ ਇਨਸਾਨ ਲਈ ਅਸਲ ਜਿੱਤ ਦਾ ਮਤਲਬ ਕੀ ਹੋ ਸਕਦਾ ਹੈ? ਕੀ ਜਿੱਤ ਦਾ ਮਤਲਬ ਕਿਸੇ ਦੂਜੇ ਨੂੰ ਹਰਾਉਣਾ ਹੈ ਜਾਂ ਉਸ ਵੱਡੀ ਖੇਡ ਵਿੱਚ ਆਪਣੀ ਅਸਲ ਭੂਮਿਕਾ ਨੂੰ ਪਛਾਣ ਕੇ ਉਸ ਪ੍ਰਭੂ ਨਾਲ, ਉਸ ਦੇ ਹੁਕਮ ਨਾਲ ਇਕਸੁਰ ਹੋ ਜਾਣਾ?
ਹਾਂ, ਇਹ ਵਿਚਾਰਨਯੋਗ ਗੱਲ ਹੈ ਜੀ।
ਤੇ ਰੋਜ਼ ਦੀ ਜ਼ਿੰਦਗੀ ਵਿੱਚ ਉਸ ਜੇਤੂ ਸੰਬੰਧ ਨੂੰ, ਉਸ ਅੰਦਰੂਨੀ ਸੁੱਖ ਨੂੰ, ਉਸ ਸੁਹਾਗਣ ਵਾਲੀ ਅਵਸਥਾ ਨੂੰ ਕਿਵੇਂ ਲੱਭਿਆ ਜਾਵੇ, ਕਿਵੇਂ ਮਜ਼ਬੂਤ ਕੀਤਾ ਜਾਵੇ?
ਇਹ ਯਕੀਨਨ ਗਹਿਰਾਈ ਨਾਲ ਸੋਚਣ ਵਾਲੀ ਗੱਲ ਹੈ ਜੀ। ਇਸੇ ਵਿਚਾਰ ਨਾਲ ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਅਗਲੇ ਪੋਡਕਾਸਟ ਵਿੱਚ ਕੁਝ ਹੋਰ ਗੁਰੂ ਦੇ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।